ਪੰਦਰਾਂ ਤੋਂ ਵੀਹ ਕਿਲੋਮੀਟਰ ਤੱਕ ਸਾਈਕਲ ਚਲਾਉਂਦਾ ਰਹਿੰਦਾ ਹੈ। ਕੋਸ਼ਿਸ਼ ਇਹਦੀ ਇਹ ਹੈ ਕਿ ਇਹਨਾਂ ਦਾ ਪਿੰਡ ਹੈ ਪੈਂਤੀ ਕਿਲੋਮੀਟਰ, ਪੈਂਤੀ ਕਿਲੋਮੀਟਰ ਦੂਰ ਤੱਕ ਇਹਦਾ ਪਿੰਡ ਤੇ ਜਾਣ ਦਾ ਇਹਦਾ ਸਫ਼ਰ ਤੈਅ ਕਰਨਾ ਇਹਨੇ। ਕਹਿੰਦਾ ਕੋਸ਼ਿਸ਼ ਇਹ ਹੈ ਵੀ ਇੱਕ ਦਿਨ ਮੈਂ ਆਪਦੇ ਪਿੰਡ ਸਾਈਕਲ ਤੇ ਜਾ ਕੇ ਆਉਂਗਾ। ਇਹਦਾ ਮਕਸਦ ਇਹ ਆ ਵੀ ਹਰ ਰੋਜ਼ ਪੰਦਰਾਂ ਤੋਂ ਵੀਹ ਕਿਲੋਮੀਟਰ ਤੱਕ ਸਾਈਕਲ ਚਲਾਉਂਦਾ। ਇਹ ਇਹਨਾਂ ਦੇ ਫਾਦਰ ਜੀ ਆ। ਕੋਸ਼ਿਸ਼ ਇਹਨਾਂ ਦੀ ਵੀ ਇਹ ਹੈ ਕਿ ਦਿਨੋਂ ਦਿਨ ਇਹਨੂੰ ਸਾਈਕਲ ਚਲਾਉਣ ਦਾ ਹੌਲੀ ਹੌਲੀ ਰਸਤਾ ਇਹਦਾ ਤੈਅ ਹੁੰਦਾ ਜਾਵੇ ਅਤੇ ਸਫ਼ਰ ਇਹਦਾ ਵੱਧਦਾ ਜਾਵੇ। ਅਤੇ ਸਭ ਇਹੀ ਭੈਣ ਭਰਾਵਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਇਹੋ ਜਿਹੇ ਰਸਤੇ ਪਾਓ ਕਿ ਜਿਹੜਾ ਬੱਚਿਆਂ ਦਾ ਧਿਆਨ ਇਹ ਜੇ ਚੰਗੇ ਕੰਮੀ ਵੱਲ ਜਾਵੇ। ਨਿੱਕੇ ਨਿੱਕੇ ਬੱਚਿਆਂ ਨੂੰ ਜੇ ਆਪਾਂ ਮੋਟੀਵੇਟ ਕਰਾਂਗੇ ਤਾਂ ਇਹ ਇਸ ਚੀਜ਼ ਵੱਲ ਧਿਆਨ ਦੇਣਗੇ ਅਤੇ ਇਹਨਾਂ ਨੂੰ ਸ਼ੌਂਕ ਪੈਦਾ ਹੋਊਗਾ। ਨਿੱਕਾ ਜਿਹਾ ਪਿਆਰਾ ਬੱਚਾ ਹੈ, ਇਹਨੂੰ ਸ਼ੌਂਕ ਹੈ ਵੀ ਹਰ ਰੋਜ਼ ਮੈਂ ਸਾਈਕਲ ਚਲਾਵਾਂ ਅਤੇ ਆਪਣੇ ਪਿੰਡ ਸਾਈਕਲ 'ਤੇ ਹੀ ਜਾ ਕੇ ਆਵਾਂ। ਕੀ ਇਹ ਹਾਲ ਆ ਤੇਰਾ ਗੁਣਰਾਜ ਸਿੰਘ? ਖੁਸ਼ ਹੈ? ਇੱਧਰ ਸਾਹਮਣੇ ਦੇਖ, ਖੁਸ਼ ਹੈ? ਬਾਗੋ ਬਾਗ। ਇੱਕ ਦਿਨ ਆਪਾਂ ਮੰਜ਼ਿਲ ਤੈਅ ਕਰਨੀ ਹੈ। ਕਿੰਨੇ ਕਿਲੋਮੀਟਰ ਤੱਕ ਟਾਰਗੇਟ ਰੱਖਣਾ ਹੈ?
ਕਿੰਨੇ ਕਿਲੋਮੀਟਰ ਪੁੱਤ? ਤੇ ਪਿੰਡ ਕਿੰਨੀ ਕਿਲੋਮੀਟਰ ਦੱਸੋ ਵੀ? ਪੈਂਤੀ।
ਪੈਂਤੀ, ਪੈਂਤੀ ਤੋਂ ਹੌਲੀ ਹੌਲੀ ਆਪਾਂ ਵਧਾਵਾਂਗੇ, ਰੈਗੂਲਰ ਅੱਗੇ ਅੱਗੇ ਵਧਾਵਾਂਗੇ।
ਪਿੰਡ ਜਾਣ ਦਾ ਸੁਪਨਾ ਤੇਰਾ? ਚੱਲ ਹੌਲੀ ਹੌਲੀ ਜਾ ਵੜਾਂਗੇ ਪੁੱਤ, ਆਪਾਂ ਪਿੰਡ ਜਾਣਾ।
ਹੌਲੀ ਹੌਲੀ ਆਪਾਂ ਸਫ਼ਰ ਤੈਅ ਕਰਾਂਗੇ।
ਅੱਜ ਕਿਹੜੇ ਪਿੰਡ ਆਏ ਆਪਾਂ? ਕਿਹੜੇ ਪਿੰਡ ਦਾ ਨਾਂ ਕੀ ਹੈ ਜਿੱਥੇ ਪਹੁੰਚੇ ਆਪਾਂ?
ਅੱਜ ਆਪਾਂ ਅੱਜ ਆਪਾਂ ਕਿੱਥੋਂ ਚੱਲੇ ਸੀ?
ਕਿ ਕਿਹੜੀ ਜਗ੍ਹਾ ਤੋਂ ਆਏ ਆਪਾਂ ਨੂੰ? ਨਹੀਂ, ਆਹ ਕਿਹੜਾ ਪਿੰਡ ਹੈ ਜਿੱਥੇ ਆਪਾਂ ਪਹੁੰਚ ਚੁੱਕੇ ਆ?
ਮਲੋਟ ਤੋਂ ਚੱਲ ਕੇ ਇਹ ਅੱਜ ਪਿੰਡ ਧੌਲਾ ਕਿੰਗਰਾ ਤੱਕ ਪਹੁੰਚ ਚੁੱਕਿਆ ਹੈ।
ਕਿਹੜਾ ਪਿੰਡ ਸੀ?
ਅੱਗੇ ਅੱਗੇ ਇਹਨੇ ਆਪਦਾ ਸਫ਼ਰ ਵਧਾਉਣਾ ਹੈ।
ਨੇੜੇ ਹੀ ਆ ਗਿਆ ਹੁਣ ਤਾਂ ਨਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਬਾਏ ਕਰ, ਸਤਿ ਸ਼੍ਰੀ ਅਕਾਲ ਬੁਲਾ ਦੇ।
ਹਰ ਨੂੰ ਇਹ ਵੀਰ ਨੂੰ, ਭਰਾ ਨੂੰ, ਹਰ ਨੂੰ ਲੋੜ ਹੈ ਕਿ ਇਹ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਬੱਚਿਆਂ ਨੂੰ ਦਿਖਾਓ ਆਪਣਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ।
ਸਟੈਂਡ ਸਟੈਂਡ। ਚੱਲ।